ਜਿਹੜੇ ਕਿ ਜਾਨਵਰ ਬੋਲ ਬੋਲ ਵੀ ਨਹੀਂ ਸਕਦੇ, ਅਸੀਂ ਉਹਨਾਂ ਨੂੰ ਟਰੀਟ ਕਰਨਾ, ਅਸੀਂ ਉਹਨਾਂ ਨੂੰ ਬਿਨਾਂ ਬੋਲੇ ਉਹਨਾਂ ਦੀ ਪਰੇਸ਼ਾਨੀਆਂ ਨੂੰ ਜਾਣਨਾ ਹੈ। ਇਸ ਕਰਕੇ ਅਸੀਂ ਉਹਨਾਂ ਦੇ ਰਿਲੇਟਡ ਉਹਨਾਂ ਦੇ ਓਨਰਸ ਨੂੰ ਲੈ ਕੇ ਉਹਨਾਂ ਨੂੰ ਹਰ ਚੀਜ਼ ਪੁੱਛਾਂਗੇ ਤੇ ਉਹਨਾਂ ਨੂੰ ਆਪਦੀ ਤਰਫੋਂ ਬੈਸਟ ਟਰੀਟਮੈਂਟ ਦੇਣ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ, ਤੇ ਮੈਂ ਅੱਜ ਤੋਂ ਪਹਿਲਾਂ ਕਦੀ ਵੀ ਟਰਾਈ ਨਹੀਂ ਕੀਤਾ, ਮੇਰਾ ਇਹ ਫਰਸਟ ਐਕਸਪੀਰੀਅੰਸ ਹੈ ਤੇ ਮੈਂ ਫਰਸਟ ਟਾਈਮ ਹੀ ਇਹ ਸਰਕਾਰੀ ਨੌਕਰੀ ਪ੍ਰਾਪਤ ਕੀਤੀ ਹੈ। ਜੇ ਮੈਂ ਇੱਥੇ ਖੜੀ ਹਾਂ, ਮੇਰੇ ਫਾਦਰ ਦੀ ਬਹੁਤ ਮਿਹਨਤ ਹੈ ਇਸ ਵਿੱਚ।
ਅੱਜ ਸਾਨੂੰ ਬਹੁਤ ਖੁਸ਼ੀ ਹੋਈ ਹੈ, ਬੱਚੀ ਡਾਕਟਰ ਬਣੀ ਹੈ, ਸਾਡੇ ਦਾਮਾਦ ਜੀ ਵੀ ਡਾਕਟਰ ਹੈ।
ਜਦੋਂ ਤੁਹਾਨੂੰ ਮੇਲ ਆਈ ਸੀਗੀ, ਉਹ ਪੁਰਾਣਾ ਸਮਾਂ ਯਾਦ ਆਉਂਦਾ ਸੀ, ਕਿੰਨੀ ਮਿਹਨਤ ਜਿਹੜੀ ਹੈ ਉਹ ਕੀਤੀ?
ਜਦੋਂ ਲਿਸਟ ਵਿੱਚ ਨਾਮ ਆਇਆ, ਮੇਲ ਆਈ, ਤੇ ਉਦੋਂ ਇਦਾਂ ਦਾ ਲੱਗਿਆ ਕਿ ਹਾਂ, ਫਾਈਨਲੀ ਚਲੋ ਜਿਹੜੇ ਸਾਢੇ ਪੰਜ ਸਾਲ ਦੀ ਮਿਹਨਤ ਸੀਗੀ ਉਹ ਅੱਜ ਸਾਕਾਰ ਹੋ ਰਹੀ ਹੈ।
ਪੰਜਾਬ ਸਰਕਾਰ ਦੇ ਵੱਲੋਂ ਅੱਜ ਸਿਹਤ ਖੇਤਰ ਦੇ ਵਿੱਚ ਨੌਕਰੀਆਂ ਜਿਹੜੀਆਂ ਨੇ ਉਹ ਵੰਡੀਆਂ ਗਈਆਂ ਨੇ, ਨਿਯੁਕਤੀ ਪੱਤਰ ਜਿਹੜੇ ਨੇ ਉਹ ਅ, ਜਿਹੜੇ ਨੇ ਉਹ ਵੰਡੇ ਗਏ ਨੇ। ਤਾਂ ਇੱਥੇ ਹੀ ਅ, ਜਿਨ੍ਹਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ, ਉਹ ਇਹ ਲੋਕ ਇਸ ਸਮੇਂ ਸਾਡੇ ਨਾਲ ਹੈਗੇ ਨੇ, ਕਿਉਂਕਿ ਨੌ ਸੌ ਤੋਂ ਜ਼ਿਆਦਾ ਨਿਯੁਕਤੀ ਪੱਤਰ ਜਿਹੜੇ ਨੇ ਅੱਜ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਹੈ ਉਹ ਵੰਡੇ ਗਏ ਹੈਗੇ ਨੇ। ਖਾਸ ਕਰਕੇ ਸਿਹਤ ਖੇਤਰ ਦੀ ਗੱਲ ਕਰ ਲਈਏ ਤਾਂ ਉਸ ਸਿਹਤ ਖੇਤਰ ਦੇ ਵਿੱਚ ਜਿੱਥੇ ਅ, ਬੱਚਿਆਂ ਨੂੰ ਜਿਹੜੀ ਹੈ ਆਪਣੀ ਡ੍ਰੀਮ ਜੌਬ ਹੁੰਦੀ ਹੈ ਕਿ ਮੈਂ ਉਹ ਡ੍ਰੀਮ ਜੌਬ ਜਿਹੜੀ ਹੈ ਉਹ ਹਾਸਿਲ ਕਰਨੀ ਹੈ, ਤੇ ਉਹ ਡ੍ਰੀਮ ਜੌਬ ਜਿਹੜੀ ਹੈ ਅੱਜ ਬੱਚਿਆਂ ਨੂੰ ਹਾਸਿਲ ਹੋਈ ਹੈਗੀ ਹੈ। ਉਹਨਾਂ ਨੂੰ ਗੱਲ ਜਿਹੜੀ ਹੈ ਉਹ ਕਰ ਲੈਂਦੇ ਆ। ਕੀ ਨਾਮ ਹੈ ਮੈਮ?
ਮੇਰਾ ਨਾਮ ਡਾਕਟਰ ਆਂਚਲ ਹੈ।
ਕਿੱਥੋਂ ਦੇ ਹੋ?
ਮੈਂ ਅਬੋਹਰ ਤੋਂ ਰਹਿਣ ਵਾਲੀ ਹਾਂ, ਫਾਜ਼ਿਲਕਾ ਜ਼ਿਲ੍ਹੇ ਤੋਂ ਬਿਲੋਂਗ ਕਰਦੀ
ਅੱਛਾ, ਕਿਵੇਂ ਦਾ ਮਾਹੌਲ ਲੱਗ ਰਿਹਾ ਅੱਜ, ਕਿਵੇਂ ਦੀ ਤੁਹਾਨੂੰ ਖੁਸ਼ੀ ਹੈਗੀ ਹੈ, ਕਿਉਂਕਿ ਅੱਜ ਤੁਹਾਨੂੰ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਅ, ਨਿਯੁਕਤੀ ਪੱਤਰ ਮਿਲਿਆ?
ਹਾਂ। ਅੱਜ ਮੈਨੂੰ ਬਹੁਤ ਹੀ ਖੁਸ਼ੀ ਹੈ, ਜਿ- ਜਿਹਦੇ ਪਿੱਛੇ ਪੂਰੀ ਮਿਹਨਤ ਕੀਤੀ ਸੀ, ਸਾਢੇ ਪੰਜ ਸਾਲ ਦੀ ਅਸੀਂ ਡਿਗਰੀ ਕੀਤੀ ਸੀ ਤੇ ਅੱਜ ਫਾਈਨਲੀ ਸਾਨੂੰ ਨਿਯੁਕਤੀ ਪੱਤਰ ਮਿਲ ਚੁੱਕੇ ਨੇ। ਹੁਣ ਅਸੀਂ ਵੀ ਪੰਜਾਬ ਸਰਕਾਰ ਵਿੱਚ ਆ ਕੇ ਆਪਣੀਆਂ ਸੇਵਾਵਾਂ ਦੇ ਸਕਾਂਗੇ। ਇਸ ਲਈ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੀ ਹਾਂ।
ਅੱਛਾ, ਇੱਕ ਡਾਕਟਰ ਦਾ ਰੋਲ ਬਹੁਤ ਅਹਿਮ ਰੋਲ ਹੁੰਦਾ ਹੈ ਨਾ ਲੋਕਾਂ ਦੇ ਜੀਵਨ ਦੇ ਵਿੱਚ, ਉਸ ਰੋਲ ਨੂੰ ਕਿਵੇਂ ਨਿਭਾਓਗੇ?
ਇੱਕ ਡਾਕਟਰ ਦਾ ਰੋਲ ਬਹੁਤ ਅਹਿਮ ਮੰਨਿਆ ਗਿਆ ਹੈ ਤੇ ਉੱਤੋਂ ਵੈਟਨਰੀ ਦਾ, ਜਿਹੜੇ ਕਿ ਜਾਨਵਰ ਬੋਲ ਬੋਲ ਵੀ ਨਹੀਂ ਸਕਦੇ, ਅਸੀਂ ਉਹਨਾਂ ਨੂੰ ਟਰੀਟ ਕਰਨਾ ਹੈ, ਅਸੀਂ ਉਹਨਾਂ ਨੂੰ ਬਿਨਾਂ ਬੋਲੇ ਉਹਨਾਂ ਦੀ ਪਰੇਸ਼ਾਨੀਆਂ ਨੂੰ ਜਾਣਨਾ ਹੈ। ਇਸ ਕਰਕੇ ਅਸੀਂ ਉਹਨਾਂ ਦੇ ਰਿਲੇਟਡ ਉਹਨਾਂ ਦੇ ਓਨਰਸ ਨੂੰ ਲੈ ਕੇ ਉਹਨਾਂ ਨੂੰ ਹਰ ਚੀਜ਼ ਪੁੱਛਾਂਗੇ ਤੇ ਉਹਨਾਂ ਨੂੰ ਆਪਦੀ ਤਰਫੋਂ ਬੈਸਟ ਟਰੀਟਮੈਂਟ ਦੇਣ ਦੀ ਕੋਸ਼ਿਸ਼ ਕਰਾਂਗੇ।
ਅੱਛਾ, ਜੋ ਇਸ ਤੋਂ ਪਹਿਲਾਂ ਸਰਕਾਰਾਂ ਰਹੀਆਂ ਨੇ, ਉਵੇਂ ਵੀ ਅ, ਤੁਸੀਂ ਇਸ ਤੋਂ ਪਹਿਲਾਂ ਟਰਾਈ ਕੀਤਾ ਕਦੇ ਕਿ ਉਹ ਸਰਕਾਰ ਦੇ ਵਿੱਚ ਕਦੀ ਨੌਕਰੀ ਲਈ ਟਰਾਈ ਕੀਤਾ?
ਨਹੀਂ, ਮੈਂ ਪਹਿਲਾਂ ਇਸ ਤੋਂ ਪਹਿਲਾਂ ਕਦੀ ਵੀ ਟਰਾਈ ਨਹੀਂ ਕੀਤਾ ਕਿ ਮੈਂ ਇਸ ਅ, ਮੇਰੀ ਫਰਸਟ ਟਾਈਮ ਹੀ ਮੈਂ ਟਰਾਈ ਕੀਤਾ ਸੀ ਤੇ ਮੈਨੂੰ ਫਰਸਟ ਟਾਈਮ ਹੀ ਨੌਕਰੀ ਮਿਲੀ ਹੈ। ਅੱਜ ਇਹ ਮੇਰੇ ਮਦਰ ਫਾਦਰ ਨੇ ਜਿਹੜੇ ਕਿ ਅੱਜ ਬਹੁਤ ਖੁਸ਼ ਹੋਣਗੇ, ਜਿਨ੍ਹਾਂ ਕਰਕੇ ਮੈਂ ਅੱਜ ਇੱਥੇ ਪਹੁੰਚੀ ਹਾਂ। ਠੀਕ ਹੈ, ਤੇ ਮੈਂ ਅੱਜ ਤੋਂ ਪਹਿਲਾਂ ਕਦੀ ਵੀ ਟਰਾਈ ਨਹੀਂ ਕੀਤਾ, ਮੇਰਾ ਇਹ ਫਰਸਟ ਐਕਸਪੀਰੀਅੰਸ ਹੈ ਤੇ ਮੈਂ ਫਰਸਟ ਟਾਈਮ ਹੀ ਇਹ ਸਰਕਾਰੀ ਨੌਕਰੀ ਪ੍ਰਾਪਤ ਕੀਤੀ ਹੈ।
ਅੱਛਾ, ਇੱਕ ਮਾਂ ਦੇ ਲਈ ਕਿੰਨਾ ਕੀ ਖੁਸ਼ੀ ਦਾ ਉਹ ਉਸ ਟਾਈਮ ਮੌਕੇ?
ਮੈਨੂੰ ਤਾਂ ਅੱਜ ਬਹੁਤ ਹੀ ਖੁਸ਼ੀ ਹੋਈ ਹੈ, ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ੀ ਮਿਲੀ ਹੈ।
ਹਾਂ। ਹੂੰ।
ਬਸ।
ਸਰਕਾਰ ਦੇ ਵਿੱਚ ਪਹਿਲੀ ਨੌਕਰੀ ਹੈ, ਉਹ ਪੰ- ਪਰਿਵਾਰ ਦੇ ਵਿੱਚ ਪਹਿਲੀ ਨੌਕਰੀ,
ਨਹੀਂ ਨਹੀਂ
ਨਹੀਂ ਨਹੀਂ, ਦੂਜੀ ਹੈ ਜੀ, ਵੈਸੇ ਤੀਜੀ ਹੈ, ਮੈਂ ਵੀ ਗੌਰਮੈਂਟ ਜੋਬ 'ਚ ਹਾਂ।
ਦੂਜੀ ਨੌਕਰੀ ਹੈ।
ਮੇਰੇ ਮਦਰ ਵੀ ਗਵਰਨਮੈਂਟ ਜੌਬ 'ਚ ਨੇ, ਮੇਰਾ ਬ੍ਰਦਰ ਵੀ ਗਵਰਨਮੈਂਟ ਜੌਬ 'ਚ ਹੈ, ਉਹ ਰਾਜਸਥਾਨ ਹਾਈ ਕੋਰਟ 'ਚ ਹੈਗਾ ਤੇ ਮੇਰੇ ਫਾਦਰ ਪ੍ਰਾਈਵੇਟ ਜੌਬ 'ਚ ਨੇ। ਅੱਜ ਮੈਂ ਇੱਥੇ ਖੜੀ ਹਾਂ, ਮੇਰੇ ਫਾਦਰ ਦੀ ਬਹੁਤ ਮਿਹਨਤ ਹੈ ਇਸ ਵਿੱਚ।
ਹੂੰ ਸਰ, ਕਿਵੇਂ ਦਾ, ਕਿਉਂਕਿ ਇੱਕ ਧੀ ਦੀ ਅੱਖਾਂ ਦੇ ਵਿੱਚ ਆਂਸੂ, ਖੁਸ਼ੀ ਦੇ ਆਂਸੂ, ਤੇ ਉਹ ਕਿਵੇਂ ਬਿਆਨ ਕਰਦੇ?
ਤਮੰਨਾ, ਸਿਮਰਨਪ੍ਰੀਤ ਕੌਰ, ਜਸਨਪ੍ਰੀਤ ਕੌਰ, ਅਨੀਤਾ, ਚਰਨਜੀਤ ਕੌਰ, ਹਰਪ੍ਰੀਤ ਕੌਰ, ਗੁਰਪ੍ਰੀਤ ਸਿੰਘ, ਰਣਜੀਤ ਕੌਰ, ਅਨੁਪ੍ਰਿਆ, ਇਨਕਾ ਦੇਵੀ, ਰਣਜੋਤ ਕੌਰ, ਰਾਜਦੀਪ ਕੌਰ, ਬਲਵਿੰਦਰ ਕੌਰ,
ਨਹੀਂ, ਬਹੁਤ ਵਧੀਆ ਜੀ। ਅਸੀਂ ਮਿਹਨਤ ਕੀਤੀ ਹੈ, ਇਸ ਸਟੇਜ ਤੇ ਪਹੁੰਚੇ ਹਾਂ। ਅੱਜ ਸਾਨੂੰ ਬਹੁਤ ਖੁਸ਼ੀ ਹੋਈ ਹੈ। ਬੱਚੀ ਡਾਕਟਰ ਬਣੀ ਹੈ, ਸਾਡੇ ਦਾਮਾਦ ਜੀ ਵੀ ਡਾਕਟਰ ਹੈ। ਉਹਨਾਂ ਦਾ ਵੀ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਵੀ ਉਹਨਾਂ ਦਾ ਵੀ ਸਾਡੇ ਨਾਲ ਸਹਿਯੋਗ ਰਿਹਾ ਹੈ।
ਹੂੰ ਤੇ ਇੱਕ
ਸਰੀਤਾ,
ਉਹ ਵੀ ਇੱਥੇ ਆਏ ਹੋਏ ਹੈ।
ਹਾਂ ਇੱਕ ਪਰਿਵਾਰ ਜੋ ਇੱਕ ਡ੍ਰੀਮ ਜੌਬ ਹੈ ਨਾ, ਉਸ ਦੇ ਪਿੱਛੇ
ਹਾਂਜੀ ਹਾਂਜੀ
ਮਨਪ੍ਰੀਤ ਕੌਰ, ਮਹਿਕਪ੍ਰੀਤ ਕੌਰ, ਅੰਜਲੀ, ਲਕਸ਼ਿਤਾ ਅਰੋੜਾ,
ਪੂਰੇ ਪਰਿਵਾਰ ਦਾ ਹੱਥ ਹੁੰਦਾ ਹੈ ਕਿ ਨਹੀਂ ਧੀ ਤੂੰ ਕਰ ਅੱਗੇ, ਤੂੰ ਵੱਧ ਅੱਗੇ, ਆਪਾਂ ਤੇਰੇ ਪਿੱਛੇ ਹੈਗੇ ਆ। ਕਿੰਨਾ ਸਪੋਰਟ ਤੁਹਾਡਾ ਰਿਹਾ?
ਹਾਂਜੀ।
ਰਾਜਵਿੰਦਰ ਕੌਰ, ਕੀਰਤੀ, ਅੰਜਲੀ ਬਾਲਾ, ਸਾਕਸ਼ੀ, ਅੰਸ਼ ਵਰਮਾ, ਗੁਰਸਿਮਰਨ ਕੌਰ, ਅਨਮੋਲ ਹੰਸ, ਸੀਮਾ ਕੌਰ, ਸੁਮਿਤ ਕੁਮਾਰ, ਰਜਨੀ ਦੇਵੀ, ਨੀਸ਼ਾ, ਪੂਨਮ ਮਹਿਰਾ,
ਬਹੁਤ ਸਰ, ਜਦੋਂ ਇਹਦਾ ਐਡਮਿਸ਼ਨ ਹੋਇਆ ਸੀ, ਇੱਕ ਵਾਰੀ ਇਹ ਕਹਿੰਦੀ ਵੀ ਮੈਂ ਪਸ਼ੂ ਪਾਲਣ ਨਹੀਂ ਜੁਆਇਨ ਕਰਨਾ, ਲੇਕਿਨ ਅੱਜ ਫਿਰ ਮੈਂ ਉਸ ਪ੍ਰਿੰਸੀਪਲ, ਖਾਲਸਾ ਕਾਲਜ ਦੇ ਪ੍ਰਿੰਸੀਪਲ ਨੂੰ ਯਾਦ ਕਰਾਂਗਾ ਜਿਨ੍ਹਾਂ ਨੇ ਬੱਚੀ ਨੂੰ ਸਮਝਾਇਆ, ਬੇਟਾ ਅਗਰ ਤੂੰ ਛੱਡੇਂਗੀ, ਬਹੁਤ ਸੀਟ ਲੈਣ ਵਾਲੇ ਬੈਠੇ ਹੈ। ਇਸ ਬੱਚੀ ਨੇ
ਮੇਰੀ ਇਸ ਡਿਪਾਰਟਮੈਂਟ
ਮਮਤਾ ਰਾਣੀ।
ਮਤਲਬ
ਵਿੱਚ ਲਾਸਟ ਸੀਟ ਸੀਗੀ ਮੇਰੀ ਆਪਦੀ, ਦੋ ਹਜ਼ਾਰ ਅਠਾਰਾਂ ਬੈਚ ਦੀ ਮੈਂ ਲਾਸਟ ਸੀਟ ਲਿੱਤੀ ਸੀ ਤੇ ਮੈਨੂੰ ਮੇਰੇ ਕਾਲਜ ਦੇ ਪ੍ਰਿੰਸੀਪਲ, ਜੋ ਕਿ ਅੱਜ ਇਸ ਦੁਨੀਆ ਵਿੱਚ ਨਹੀਂ ਹੈ, ਉਹਨਾਂ ਨੇ ਬਹੁਤ ਕੀਤਾ ਸੀਗਾ ਕਿ ਨਹੀਂ ਬੇਟਾ, ਤੈਨੂੰ ਲੈਣੀ ਚਾਹੀਦੀ ਹੈ।
ਹੂੰ ਅੱਛਾ, ਜਦੋਂ ਤੁਹਾਨੂੰ ਮੇਲ ਆਈ ਸੀਗੀ, ਉਹ ਪੁਰਾਣਾ ਸਮਾਂ ਯਾਦ ਆਉਂਦਾ ਸੀ, ਕਿੰਨੀ ਮਿਹਨਤ ਜਿਹੜੀ ਹੈ ਉਹ ਕੀਤੀ ਹੈ?
ਬਿਲਕੁਲ, ਜਦੋਂ ਲਿਸਟ ਵਿੱਚ ਨਾਮ ਆਇਆ, ਮੇਲ ਆਈ ਤੇ ਉਦੋਂ ਇਦਾਂ ਦਾ ਲੱਗਿਆ ਕਿ ਹਾਂ ਫਾਈਨਲੀ ਚਲੋ ਜਿਹੜੇ ਸਾਢੇ ਪੰਜ ਸਾਲ ਦੀ ਮਿਹਨਤ ਸੀਗੀ ਉਹ ਅੱਜ ਸਾਕਾਰ ਹੋ ਰਹੀ ਹੈ।
ਡ੍ਰੀਮ ਜੌਬ ਸੀ?
ਬਿਲਕੁਲ ਡ੍ਰੀਮ ਜੌਬ ਸੀਗੀ ਇਹ, ਸਪੈਸ਼ਲੀ ਮੇਰੇ ਫਾਦਰ ਦੀ ਡ੍ਰੀਮ ਜੌਬ ਸੀ। ਹਾਂਜੀ।
ਜੀ ਸਰ, ਅੱਜ ਤੁਹਾਡੀ ਡ੍ਰੀਮ ਜੌਬ ਪੂਰੀ ਹੋਈ ਹੈ, ਜਿਹੜੀ ਬੱਚੇ ਦੀ ਤਾਂ ਹੋਣੀ ਹੋਣੀ, ਲੇਕਿਨ ਤੁਹਾਡੀ ਜਿਹੜੀ ਕਹਿ ਰਹੀ ਕਿ ਆਪਣੇ ਫਾਦਰ ਦੀ ਡ੍ਰੀਮ ਜੌਬ ਜਿਹੜੀ ਉਹ ਪੂਰੀ ਕੀਤੀ ਹੈ।
ਹਾਂਜੀ, ਮੈਂ ਆਪਦਾ ਲਕਸ਼ਯ ਜਿਹੜਾ ਸੀਗਾ ਉਹ ਮਤਲਬ ਮੈਨੂੰ ਪੂਰਾ ਹੋ ਗਿਆ ਜੀ, ਵੀ ਜੋ ਮਿਲ ਗਈ ਬੱਚੀ ਨੂੰ।
ਹਾਂ,
ਚਲੋ ਬੱਚੀ ਦੀ ਦੇਖੋ ਇੱਜ਼ਤ ਹੁੰਦੀ ਹੈ, ਜੋਬ ਲੈਣਾ ਅਲੱਗ ਚੀਜ਼ ਹੈ, ਕੋਈ ਪੈਸਾ
ਬਿਲਕੁਲ।
ਲੈਬ ਟੈਕਨੀਸ਼ੀਅਨ
ਨਹੀਂ ਮੈਂ ਮਤਲਬ ਅਹਿਮੀਅਤ ਦਿੰਦਾ, ਬਟ ਇੱਕ ਬੱਚੇ ਦਾ ਜੋ ਸਟੇਟਸ ਹੁੰਦਾ ਹੈ ਨਾ ਜੀ, ਉਹ ਇੱਕ ਬੈਟਰ ਮਤਲਬ ਗਜ਼ਟਡ ਪੋਸਟ ਨਾਲ ਮਤਲਬ ਹੋਣਾ ਬਹੁਤ ਅੱਛਾ ਇੱਕ ਲੈਵਲ ਹੁੰਦਾ ਹੈ।
ਜਿੱਥੇ ਵੀ ਹੈਗੇ ਨੇ, ਪਲੀਜ਼ ਸਟੇਜ ਦੇ ਨੇੜੇ ਆਓ ਜੀ। ਪੰਜੇ ਕੈਂਡੀਡੇਟ ਨੇ ਲੈਬ ਟੈਕਨੀਸ਼ੀਅਨ।
ਜੋ ਅੱਜ ਸਾਡੇ ਫੈਮਿਲੀ ਪਰਿਵਾਰ ਵਿੱਚ ਸਾਕਾਰ ਹੋਇਆ, ਉਹ ਅਸੀਂ ਮਤਲਬ ਸਭ ਨੂੰ ਸੀਐਮ ਸਾਹਿਬ ਦਾ ਧੰਨਵਾਦ ਕਰਦਾ ਮੈਂ ਵੀ ਜਿਨ੍ਹਾਂ ਨੇ ਇੰਨਾ ਸਾਫ ਸੁਥਰਾ ਕੰਮ ਕੀਤਾ ਹੈ ਜੀ।
ਹੂੰ ਅੱਛਾ, ਤੁਸੀਂ ਪਹਿਲਾਂ ਸਰਕਾਰਾਂ ਵੀ ਦੇਖੀਆਂ ਹੋਣਗੀਆਂ, ਉਹਨਾਂ ਦੇ ਵਿੱਚ ਤੇ ਇਸ ਦੇ ਸਰਕਾਰ ਦੇ ਵਿੱਚ ਕੀ ਅੰਤਰ ਤੁਹਾਨੂੰ ਨਜ਼ਰ ਆਉਂਦਾ? ਕਿਉਂਕਿ ਅ, ਪਹਿਲਾਂ ਸਰਕਾਰਾਂ ਜਿਹੜੀਆਂ, ਅਜੇ ਸੀਐਮ ਹੋਣਾ ਨੇ ਵੀ ਕਿਹਾ ਸੀਗਾ ਕਿ ਉਸ ਤੋਂ ਪਹਿਲਾਂ ਕਈ ਅੱਧੀ ਵਾਰੀ ਹੁੰਦਾ ਸੀ ਕਿ ਪੈਸੇ ਦੇਣੇ ਪੈਂਦੇ ਸੀ, ਹੁਣ ਕੁਝ ਏਦਾਂ ਦਾ ਹੋਇਆ?
ਦੇਖੋ, ਨਹੀਂ ਸਰ, ਬਿਲਕੁਲ ਅਸੀਂ ਕੁਝ ਵੀ ਨਹੀਂ ਕੀਤਾ। ਸਿਰਫ ਬੱਚੀ ਨੂੰ ਇੱਕੋ ਕਿਹਾ ਵੀ ਆਪਦੀ ਸਟੱਡੀ ਕਰੋ। ਸਾਨੂੰ ਪਤਾ ਲੱਗਿਆ ਵੀ ਬਿਲਕੁਲ ਪਿਓਰਲੀ ਕੰਮ ਹੋ ਰਿਹਾ। ਅਸੀਂ ਕਿੱਥੇ ਨਹੀਂ ਗਏ। ਬੱਚੀ ਨੇ ਆਪਦੇ ਲੈਵਲ ਤੇ ਸਟੱਡੀ ਕੀਤੀ, ਆਪਦੇ ਲੈਵਲ ਤੇ ਇੰਟਰਵਿਊ ਦੀ ਪ੍ਰੀਪਰੇਸ਼ਨ ਕੀਤੀ ਤੇ ਅੱਜ ਬੱਚੀ ਇਸ ਲਕਸ਼ੇ ਤੇ ਪਹੁੰਚੀ ਹੈ। ਤੇ ਬਹੁਤ ਮੈਂ ਸੀਐਮ ਸਾਹਿਬ ਦਾ, ਖੁੱਡੀਆਂ ਸਾਹਿਬ ਦਾ, ਤੇ ਪਸ਼ੂ ਪਾਲਣ ਡਿਪਾਰਟਮੈਂਟ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇੱਜ਼ਤ ਮਾਨ ਬਖਸ਼ਿਆ। ਸਾਡੀ ਬੇਟੀ ਦੇ ਨਾਲ ਸਾਡਾ ਇੱਜ਼ਤ ਮਾਨ ਹੈ।
ਪੂਨਮ ਮਹਿਰਾ, ਮਮਤਾ ਰਾਣੀ,
ਠੀਕ ਹੈ, ਤਾਂ ਬਿਲਕੁਲ ਇਹ ਪਰਿਵਾਰ ਜਿਸ ਦੀ ਹੁਣ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਨੇ, ਕਿਉਂਕਿ ਅ, ਜਿਹੜੀ ਖੁਸ਼ੀ ਜਿਹੜੀ ਹੈ ਉਹ ਇਸ ਹੰਝੂ ਤੋਂ ਜਿਹੜੀ ਹੈ ਉਹ ਬਿਆਨ ਕੀਤੀ ਜਾ ਸਕਦੀ ਹੈ ਕਿ ਇੱਕ ਡ੍ਰੀਮ ਜੌਬ ਜਿਹੜੀ ਹੈ ਉਹ ਇੱਕ ਪਰਿਵਾਰ ਨੂੰ ਜਿਹੜੀ ਹੈ ਉਹ ਹਾਸਿਲ ਹੋਈ ਹੈ।
ਸਟਾਫ ਨਰਸਿਸ ਬਲਜੀਤ ਕੌਰ, ਕਾਜਲ ਰਾਣੀ, ਮਨਦੀਪ ਕੌਰ, ਪਰਮਿੰਦਰ ਕੌਰ, ਜਗਦੀਪ ਕੌਰ, ਅਮਨਜੀਤ ਕੌਰ, ਸ਼ੀਤਾ ਕੁਮਾਰੀ, ਜਸਪ੍ਰੀਤ ਕੌਰ, ਕੋਮਲਜੀਤ ਕੌਰ, ਸੁਨੀਲ ਮੋਰੀਆ, ਮਹਿਕਪ੍ਰੀਤ ਕੌਰ, ਸੁਖਜੀਤ ਕੌਰ, Iqbal Singh.
ਇੱਕ ਅ, ਕੁੜੀ ਦੀ ਜਿਹੜੀ ਹੈ ਉਹ ਮਿਹਨਤ, ਜਿਹੜੀ ਸਾਲਾਂ ਸਾਲਾਂ ਦੀ ਮਿਹਨਤ ਸੀਗੀ, ਉਹ ਅੱਜ ਪੂਰੀ ਹੋਈ ਹੈ। ਕੈਮਰਾ ਪਰਸਨ ਸ਼ਰਵਨ ਦੇ ਨਾਲ ਮੈਂ ਸਾਰਾਜ ਮਹਿਰਾ, the summer news, Mohali.